ਤਾਮਿਲਨਾਡੂ ਦੇ ਮੁੱਖ ਮੰਤਰੀ MK Stalin ਨੇ ਇੱਕ ਤਰ੍ਹਾਂ ਨਾਲ ਸੈਂਟਰ ਗਵਰਨਮੈਂਟ ਦੇ ਜਾਂ ਕਹਿ ਲਓ BJP ਦੇ ਖਿਲਾਫ ਇੱਕ ਤਰ੍ਹਾਂ ਨਾਲ ਮੋਰਚਾ ਖੋਲ੍ਹਿਆ ਹੋਇਆ। ਪਹਿਲਾਂ ਜਿਹੜੀ ਉਹਨਾਂ ਦੀ BJP ਦੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਸੀਗੀ, ਜਿਹੜੀ ਉਹਨਾਂ ਨੇ ਨਵੀਂ ਬਣਾਈ ਸੀ, ਉਹਦੇ ਖਿਲਾਫ ਵੀ ਇਹਨਾਂ ਨੇ ਕਾਫੀ ਰੋਸ ਪ੍ਰਦਰਸ਼ਨ ਕੀਤੇ ਸੀਗੇ। ਤੁਸੀਂ ਦੇਖਿਆ ਹੋਣਾ ਕਿ ਤਾਮਿਲਨਾਡੂ ਦੇ ਵਿੱਚ ਲੋਕਾਂ ਨੇ ਕਾਲਕ ਵਗੈਰਾ ਪੋਥੀ ਸੀਗੀ। ਹੁਣ ਇਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਨਵਾਂ ਵਿਵਾਦ ਜਿਹੜਾ ਕਹਿ ਲਓ ਕਿ ਇੱਕ ਨਵਾਂ ਹੀ ਆਪਣਾ ਵਿਰੋਧ ਪ੍ਰਦਰਸ਼ਨ ਕਰਨ ਦਾ ਤਰੀਕਾ ਸੀਗਾ, ਉਹ ਅਪਣਾਇਆ। ਤਾਮਿਲਨਾਡੂ ਵਾਲਿਆਂ ਨੇ ਬਜਟ ਪੇਸ਼ ਕੀਤਾ, ਜਿਹਦੇ ਵਿੱਚ ਇਹ ਰੁਪਏ ਦਾ ਜਿਹੜਾ ਸਿੰਬਲ ਸੀਗਾ, ਜਿਹੜਾ ਹਿੰਦੀ ਦੇ ਵਿੱਚ ਲਿਖਿਆ ਹੋਇਆ ਸੀਗਾ, ਉਹਨੂੰ ਬਦਲ ਕੇ ਉਹਨਾਂ ਨੇ ਜਿਹੜੀ ਤਾਮਿਲ ਭਾਸ਼ਾ ਆ, ਆਰੂ, ਯਾਨੀ ਕਿ ਜੋ ਵੀ ਤਾਮਿਲ ਭਾਸ਼ਾ ਦੇ ਹੋਊਗਾ, ਇਹ ਵਾਲਾ ਸਿੰਬਲ ਜਿਹੜਾ ਸੀਗਾ ਇਹਨਾਂ ਨੇ ਉੱਥੇ ਲਿਖ ਦਿੱਤਾ ਤੇ ਜਿਹੜਾ ਹਿੰਦੀ ਵਾਲਾ ਸਿੰਬਲ ਸੀਗਾ ਇਹਦੀ ਜਗ੍ਹਾ ਤੇ। ਇਹ ਪਹਿਲੀ ਵਾਰੀ ਇੱਦਾਂ ਹੋਇਆ, ਪਹਿਲਾਂ ਕਿਸੇ ਨੇ ਵੀ ਇੱਦਾਂ ਨਹੀਂ ਕੀਤਾ ਹੈਗਾ। ਇਸ ਤਰ੍ਹਾਂ ਦੇ ਨਾਲ ਇੱਕ ਤਰ੍ਹਾਂ ਇਹ ਵਿਵਾਦ ਹੋਰ ਵੱਧ ਗਿਆ ਹਿੰਦੀ ਵਰਸਸ ਤਾਮਿਲ ਦਾ ਜਿਹੜਾ ਚੱਲਦਾ ਪਿਆ ਸੀਗਾ। ਇਸ ਤੋਂ ਇਲਾਵਾ ਵੀ MK Stalin ਜਿਹੜਾ ਇਸ ਸਮੇਂ ਜਿਹੜੀਆਂ ਸੈਂਟਰ ਗਵਰਨਮੈਂਟ ਦੀਆਂ ਕੋਈ ਪਾਲਿਸੀਆਂ ਲੈ ਕੇ ਆ ਰਿਹਾ ਜਾਂ ਕੁਝ ਉਹ ਸੋਧਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਦੇ ਖਿਲਾਫ ਇਹ ਐਨ ਡਟ ਕੇ ਬੰਦਾ ਖੜ੍ਹ ਰਿਹਾ। ਥੋੜ੍ਹੇ ਦਿਨ ਪਹਿਲਾਂ ਸੈਂਟਰ ਗਵਰਨਮੈਂਟ ਨੇ ਇਹ ਡੀਲਿਮਿਟੇਸ਼ਨ, ਯਾਨੀ ਕਿ ਜਿਹੜੀਆਂ ਇਹ ਰਾਜਾਂ ਦੀਆਂ ਸੀਟਾਂ ਵਧਾਉਣ ਦਾ ਵੀ ਇੱਕ ਨਵੀਂ ਤਜਵੀਜ਼ ਪੇਸ਼ ਕੀਤੀ ਸੀਗੀ। ਹੋ ਸਕਦਾ 2026 ਦੇ ਵਿੱਚ ਉਹ ਸੀਟਾਂ ਵਧਾਈਆਂ ਵੀ ਜਾਣ। ਉਹਦੇ ਵੀ ਖਿਲਾਫ ਜਿਹੜੇ ਸੀਗੇ MK Stalin ਐਨ ਪੂਰੇ ਇੱਕ ਸਟਰੋਂਗ ਤਰੀਕੇ ਨਾਲ ਖੜ੍ਹੇ ਹੋਏ ਸੀ। ਸੀਟਾਂ ਨੂੰ ਵਧਾਉਣ ਦੀ ਜਿਹੜੀ ਇੱਕ ਤਜਵੀਜ਼ ਪੇਸ਼ ਕੀਤੀ ਆ ਸੈਂਟਰ ਗਵਰਨਮੈਂਟ ਨੇ, BJP ਨੇ, ਉਹਦੇ ਖਿਲਾਫ ਵੀ ਇਹਨੇ ਸੱਤ ਜਿਹੜੀਆਂ ਸਟੇਟਾਂ ਸੀਗੀਆਂ ਉਹਨਾਂ ਨੂੰ ਲੈਟਰ ਲਿਖਿਆ, ਜਿਹੜੇ ਉੱਥੇ ਦੇ CM ਸੀਗੇ। ਕੋਈ ਇਹਦੇ ਵਿੱਚ ਨਾਰਥ ਦੀਆਂ ਜਿਹੜੀਆਂ ਸੀਗੀਆਂ ਉਹ ਵੀ ਇਹ ਰਾਜ ਸੀਗੇ, ਸ਼ਾਮਲ ਸੀਗੇ। ਪੰਜਾਬ ਦਾ ਜਿਹੜਾ ਇਹ ਮੁੱਖ ਮੰਤਰੀ ਹੈਗੇ ਆ ਭਗਵੰਤ ਮਾਨ, ਉਹਨਾਂ ਨੂੰ ਵੀ ਇਹਨਾਂ ਨੇ ਚਿੱਠੀ ਲਿਖੀ ਆ ਤੇ ਇਹ ਈਸਟ ਦੇ ਵੀ ਕੁਝ ਹੈਗੇ ਆ ਜਿਹੜੇ ਰਾਜ, ਉਹਨਾਂ ਨੂੰ ਵੀ ਇਹਨਾਂ ਨੇ ਚਿੱਠੀਆਂ ਲਿਖੀਆਂ ਆ ਕਿ ਆਪਾਂ ਮਿਲ ਕੇ ਸਾਰਾ ਇਹਦੇ ਖਿਲਾਫ ਇੱਕ ਤਰ੍ਹਾਂ ਨਾਲ ਇਕਜੁੱਟ ਹੋਈਏ। ਤੇ ਸਾਊਥ ਦੇ ਜਿਹੜੇ ਇਹ ਰਾਜ ਹੈਗੇ ਆ, ਕੇਰਲਾ ਜਾਂ ਤਾਮਿਲਨਾਡੂ, ਤੇ ਇਹ ਸਾਰੇ ਇਕੱਠੇ ਆਲਰੇਡੀ ਹੈਗੇ ਆ। ਇਸ ਤਰ੍ਹਾਂ ਇਹ ਸੱਤ ਜਿਹੜੇ ਰਾਜ ਸੀਗੇ, ਉਹਨਾਂ ਨੂੰ ਇਹਨਾਂ ਨੇ ਚਿੱਠੀ ਲਿਖ ਕੇ ਇਹ ਜਿਹੜਾ ਰਾਜਾਂ ਦੀਆਂ ਇਹ ਸੀਟਾਂ ਵਧਾਉਣ ਦੀ ਜਿਹੜੀ ਇੱਕ ਤਜਵੀਜ਼ ਪੇਸ਼ ਕਰਨ ਦੀ ਸਕੀਮ ਬਣਾਈ ਜਾ ਰਹੀ ਹੈ 2026 ਦੇ ਵਿੱਚ, ਉਹਦੇ ਖਿਲਾਫ ਖੜ੍ਹਨ ਲਈ ਇਹ ਇੱਕ ਤਰ੍ਹਾਂ ਨਾਲ ਲਾਮਬੰਦ ਇਹ ਕਰ ਰਿਹਾ ਆ। ਅਸਲ ਦੇ ਵਿੱਚ ਜਿਹੜੀ ਪਾਪੂਲੇਸ਼ਨ ਦੇ ਬੇਸਡ ਇਹਦੇ ਵਿੱਚ ਸੀਟਾਂ ਵਧੂਗੀਆਂ। ਇਹ ਸੰਵਿਧਾਨ ਦੇ ਵਿੱਚ ਇੱਕ ਇਹ ਰੱਖਿਆ ਗਿਆ ਆ ਇੰਡੀਆ ਦੇ ਵਿੱਚ ਕਿ ਜਿਸ ਤਰ੍ਹਾਂ ਇਹ ਪਾਪੂਲੇਸ਼ਨ ਵਧੀ ਜਾਊਗੀ, ਉਸ ਤਰ੍ਹਾਂ ਜਿਹੜੀਆਂ ਇਹ ਲੋਕ ਸਭਾ ਦੀਆਂ ਸੀਟਾਂ ਹੈਗੀਆਂ ਉਹ ਵਧੀ ਜਾਊਗੀਆਂ। ਇਹ ਤਿੰਨ ਵਾਰੀ ਇਸੇ ਤਰ੍ਹਾਂ ਜਿਹੜੀਆਂ ਸੀਗੀਆਂ ਲੋਕ ਸਭਾ ਦੀਆਂ ਸੀਟਾਂ ਆਜ਼ਾਦੀ ਤੋਂ ਬਾਅਦ ਵਧਾਈਆਂ ਵੀ ਗਈਆਂ, ਪਰ 1973 ਦੇ ਵਿੱਚ ਲਾਸਟ ਵਾਰੀ ਇਹ ਜਿਹੜੀਆਂ ਸੀਟਾਂ ਸੀਗੀਆਂ, ਜਿਹੜੀਆਂ ਅੱਜ 543 ਹੈਗੀਆਂ ਆ, ਉਹ ਵਧਾਈਆਂ ਸੀਗੀਆਂ। ਉਹਦੇ ਤੋਂ ਬਾਅਦ 30 ਸਾਲ ਦੇ ਲਈ ਇਹ ਬੰਦ ਕਰ ਦਿੱਤਾ ਗਿਆ ਇਹ ਸਿਸਟਮ। ਪਰ ਹੁਣ 2026 ਦੇ ਵਿੱਚ ਇਹ BJP ਸਰਕਾਰ ਇਹਨੂੰ ਦੁਬਾਰਾ ਵਧਾਉਣਾ ਚਾਹੁੰਦੀ ਆ। ਇਸ ਰਿਪੋਰਟ ਦੇ ਮੁਤਾਬਕ ਜੇਕਰ ਇਹ ਸੀਟਾਂ ਵਧਦੀਆਂ ਆ 2026 ਦੇ ਵਿੱਚ ਲੋਕ ਸਭਾ ਦੀਆਂ, ਉਹਦੇ ਵਿੱਚ ਜਿਹੜੀਆਂ ਸੀਟਾਂ 543 ਹੈਗੀਆਂ ਆ, ਉਹ ਵੱਧ ਕੇ 846 ਹੋ ਜਾਊਗੀਆਂ।
ਜਿਹੜੀ ਨਵੀਂ ਇਹ ਸੰਸਦ ਭਵਨ ਬਣਾਇਆ ਵੀ ਗਿਆ, ਉਹਦੇ ਵਿੱਚ ਵੀ ਜਿਹੜੀਆਂ ਸੀਟਾਂ ਆ ਹੁਣ ਬਹੁਤ ਜ਼ਿਆਦਾ ਵਧਾ ਕੇ ਨਵੀਆਂ ਬਣਾਈਆਂ ਗਈਆਂ ਸੀ। ਇਸ ਲਈ ਜਦੋਂ ਉਹ ਬਣ ਰਹੀ ਸੀ ਸੰਸਦ, ਉਦੋਂ ਵੀ ਕਿਹਾ ਜਾ ਰਿਹਾ ਸੀ ਕਿ ਇਹ ਜਿਹੜੀਆਂ ਸੀਟਾਂ ਹੈਗੀਆਂ ਲੋਕ ਸਭਾ ਦੀਆਂ, ਇਹ ਪ੍ਰਧਾਨ ਮੰਤਰੀ ਚੁਣਨੇ ਵਾਲੀਆਂ, ਉਹ ਵਧਾਈਆਂ ਜਾ ਸਕਦੀਆਂ। ਇਹਦੇ ਨਾਲ ਹੋਊਗਾ ਕੀ, ਗੱਲ ਪੂਰੀ ਸਮਝਣ ਵਾਲੀ ਆ। ਜਿਸ ਤਰ੍ਹਾਂ ਇਹ ਰਿਪੋਰਟ ਪੇਸ਼ ਕੀਤੀ ਗਈ ਆ, ਜਿਸ ਤਰ੍ਹਾਂ ਇਹ ਪੰਜਾਬ ਦੀਆਂ ਇਸ ਵੇਲੇ ਸੀਟਾਂ ਹੈਗੀਆਂ 13, ਚਲੋ ਇਹ ਵੱਧ ਕੇ 18 ਹੋ ਜਾਊਗੀਆਂ, ਤੇ ਜਿਹੜੇ ਯੂਪੀ ਦੀਆਂ, ਉੱਤਰ ਪ੍ਰਦੇਸ਼ ਦੀਆਂ ਇਸ ਵੇਲੇ 80 ਹੈਗੀਆਂ, ਇਹਦੇ ਅਨੁਸਾਰ ਇਹ 143 ਹੋ ਜਾਊਗੀਆਂ। ਇਸੇ ਤਰ੍ਹਾਂ ਸਾਰੇ ਰਾਜਾਂ ਦੀਆਂ ਜਿੱਦਾਂ ਪਾਪੂਲੇਸ਼ਨ ਦੇ ਹਿਸਾਬ ਦੇ ਨਾਲ ਸਾਰੀਆਂ ਥੋੜ੍ਹ ਥੋੜ੍ਹੀਆਂ ਸੀਟਾਂ ਵੱਧ ਜਾਊਗੀਆਂ। ਪਰ ਹੁਣ ਜਿਹੜੇ ਇਹ ਐਮ.ਕੇ. ਸਟਾਲਿਨ ਹੈਗੇ ਆ ਤਾਮਿਲਨਾਡੂ ਵਾਲੇ, ਉਹ ਕਿੱਥੋਂ ਇਸ ਚੀਜ਼ ਦਾ ਵਿਰੋਧ ਕਰ ਰਹੇ ਆ, ਉਹ ਕੀ ਕਹਿਣਾ ਚਾਹੁੰਦੇ ਆ, ਉਹ ਸਾਰਾ ਕੁਝ ਆਪਾਂ ਨੂੰ ਸਮਝਣ ਦੀ ਜ਼ਰੂਰਤ ਹੈਗੀ ਆ। ਤਾਮਿਲਨਾਡੂ ਦੇ ਐਮ.ਕੇ. ਸਟਾਲਿਨ ਵਿਰੋਧ ਕਰ ਰਹੇ ਆ ਇਸ ਸਾਰੀ ਚੀਜ਼ ਦਾ। ਉਹਨਾਂ ਦਾ ਮੰਨਣਾ ਹੈ ਕਿ ਅਸੀਂ ਜਿਹੜੇ ਰਾਜ ਸੀਗੇ ਤਾਮਿਲਨਾਡੂ ਵਰਗੇ ਜਾਂ ਹੋਰ ਰਾਜ ਜਿੱਥੇ ਜਿਹੜੀ ਜਨਸੰਖਿਆ ਦੀ ਦਰ ਹੈਗੀ ਆ ਉਹ ਬਹੁਤ ਘੱਟ ਵਧੀ ਆ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਪਾਲਿਸੀਜ਼ ਸੀਗੀਆਂ ਕਿ ਹਮ ਦੋ ਹਮਾਰੇ ਦੋ, ਬੱਚਾ ਏਕ ਹੀ ਅੱਛਾ, ਐਦਾਂ ਦੀਆਂ ਨੂੰ ਅਸੀਂ ਬਹੁਤ ਹੀ ਸੀਰੀਅਸਲੀ ਤਰੀਕੇ ਦੇ ਨਾਲ ਲਾਗੂ ਕੀਤਾ ਤੇ ਅਸੀਂ ਜਿਹੜੇ ਰਾਜ ਸੀਗੇ ਅਸੀਂ ਸਾਰਿਆਂ ਨੇ ਐਜੂਕੇਟ ਵੀ ਕੀਤਾ ਲੋਕਾਂ ਨੂੰ, ਇਸ ਲਈ ਉਹਨਾਂ ਨੇ ਬੱਚੇ ਘੱਟ ਪੈਦਾ ਕੀਤੇ ਆ, ਜਿਹਦਾ ਨਤੀਜਾ ਇਹ ਹੋਇਆ ਕਿ ਸਾਡੀ ਜਿਹੜੀ ਪਾਪੂਲੇਸ਼ਨ ਹੈਗੀ ਆ ਸਾਡੇ ਇਹ ਰਾਜਾਂ ਦੀ, ਇਹਦੇ ਵਿੱਚ ਨਾਰਥ ਦੇ ਵੀ ਰਾਜ ਹੈਗੇ ਆ, ਇਹਦੇ ਵਿੱਚ ਈਸਟ ਸਾਈਡ ਦੇ ਵੀ ਹੈਗੇ ਆ, ਇਹਦੇ ਵਿੱਚ ਇਹ ਸਾਊਥ ਦੇ ਵੀ ਬਹੁਤ ਸਾਰੇ ਰਾਜ ਹੈਗੇ ਆ, ਉਹ ਸ਼ਾਮਲ ਆ, ਜਿਨ੍ਹਾਂ ਨੇ ਇਹ ਪਾਲਿਸੀ ਨੂੰ ਬੜੇ ਸੀਰੀਅਸਲੀ ਲਾਗੂ ਕੀਤਾ ਤੇ ਉਹਨਾਂ ਦੀ ਜਿਹੜੀ ਇਹ ਬੱਚੇ ਜੰਮਣ ਦਰ ਹੈਗੀ ਆ ਜਾਂ ਪਾਪੂਲੇਸ਼ਨ ਦੀ ਦਰ ਹੈਗੀ ਆ, ਉਹ ਪਿਛਲੇ ਕੁਝ ਸਾਲਾਂ ਦੇ ਵਿੱਚ ਬਹੁਤ ਘਟੀ ਹੈਗੀ ਆ। ਹੁਣ ਐਮ.ਕੇ. ਸਟਾਲਿਨ ਕੀ ਕਹਿ ਰਿਹਾ ਕਿ ਜਿਹੜੇ ਇਹ ਸੈਂਟਰ ਦੇ ਜਿਹੜੇ ਰਾਜ ਹੈਗੇ ਆ ਇੰਡੀਆ ਦੇ ਵਿੱਚ ਆ, ਤੁਸੀਂ ਦੇਖ ਵੀ ਸਕਦੇ ਆ, ਸਾਰਾ ਡਾਟਾ ਸ਼ੋਅ ਕਰ ਰਿਹਾ, ਜਿਹੜੀ ਜਿੰਨੀ ਵੀ ਪਾਪੂਲੇਸ਼ਨ ਪਿਛਲੇ 25 ਜਾਂ 20 ਸਾਲ ਦੇ ਵਿੱਚ ਵਧੀ ਆ, ਇਹਨਾਂ ਰਾਜਾਂ ਦੇ ਵਿੱਚ ਸਭ ਤੋਂ ਜ਼ਿਆਦਾ ਵਧੀ ਆ, ਜਿਹਦੇ ਵਿੱਚ ਯੂਪੀ ਆ ਜਾਂਦਾ ਆ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼, ਰਾਜਸਥਾਨ, ਗੁਜਰਾਤ ਜਾਂ ਮਹਾਰਾਸ਼ਟਰ ਹੈਗਾ। ਹੁਣ ਐਮ.ਕੇ. ਸਟਾਲਿਨ ਦਾ ਕਹਿਣਾ ਇਹ ਆ ਕਿ ਜਿਹੜੀ ਜ਼ਿਆਦਾਤਰ ਇਹਨਾਂ ਜਿਹੜੇ ਰਾਜ ਹੈਗੇ ਆ, ਇਹਨਾਂ ਦੀ ਪਾਪੂਲੇਸ਼ਨ ਜ਼ਿਆਦਾ ਆ, ਤੇ ਜੇਕਰ ਹੁਣ ਕੱਲ੍ਹ ਨੂੰ ਕੋਈ ਪੀਐਮ ਵਗੈਰਾ ਚੁਣਨਾ ਆ ਤਾਂ ਇੱਥੋਂ ਸੀਟਾਂ ਜ਼ਿਆਦਾ ਵਧੂਗੀਆਂ, ਤਾਂ ਇਹ ਜਿਹੜੇ ਪੰਜ ਸੱਤ ਰਾਜ ਹੋਊਗੇ ਇਹੀ ਮਿਲ ਕੇ ਇਹ ਆਪਣਾ ਪੀਐਮ ਚੁਣ ਲਿਆ ਕਰੂਗੇ। ਇਹਦੇ ਨਾਲ ਹੋਊਗਾ ਕੀ, ਕਿਉਂਕਿ ਜਿਹੜਾ ਇਹ ਇਲੈਕਸ਼ਨ ਵਾਲਾ ਸਿਸਟਮ ਆ, ਇਹ ਲੋਕਤੰਤਰੀ ਸਿਸਟਮ ਆ, ਉਹ ਇਹ ਆ ਕਿ ਜਿੱਥੇ ਵੋਟਾਂ ਜ਼ਿਆਦੇ ਆ ਜਿਹੜੇ ਰਾਜਾਂ ਦੇ ਵਿੱਚ, ਉਹਨਾਂ ਨੂੰ ਜ਼ਿਆਦੇ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਮਹੱਤਤਾ ਦਿੱਤੀ ਜਾਂਦੀ ਆ, ਹਨਾ। ਜਿੱਥੇ ਜ਼ਿਆਦੇ ਵੋਟਰ ਹੋਊਗੇ, ਉਹ ਜਿਹੜੇ ਰਾਜ ਹੋਊਗੇ, ਉਹਨਾਂ ਨੂੰ ਜ਼ਿਆਦੇ ਮਹੱਤਤਾ ਦਿੱਤੀ ਜਾਊਗੀ। ਹਾਲਾਂਕਿ ਹੁਣ ਵੀ ਜਿਹੜੇ ਇਹ ਰਾਜ ਹੈਗੇ ਆ, ਉਹਨਾਂ ਦੀਆਂ ਸੀਟਾਂ ਜਿਹੜੇ ਇਹ ਮਿਡਲ ਵਾਲੇ ਹੈਗੇ ਆ, ਬਾਕੀ ਜਿਹੜੇ ਰਾਜ ਆ ਉਹਨਾਂ ਤੋਂ ਕਿਤੇ ਜ਼ਿਆਦੇ ਹੈਗੇ ਆ। ਹੁਣ ਵੀ ਜੇਕਰ ਕਿਤੇ ਨਾ ਕਿਤੇ ਦੇਖਿਆ ਜਾਵੇ ਕੋਈ ਸਰਕਾਰ ਚੁਣ ਕੇ ਸੈਂਟਰ ਦੇ ਵਿੱਚ ਆਉਂਦੀ ਹੈ ਤਾਂ ਇਹਨਾਂ ਰਾਜਾਂ ਦੁਆਰਾ ਹੀ ਚੁਣੀ ਜਾਂਦੀ ਆ। ਸੋ ਐਮ.ਕੇ. ਸਟਾਲਿਨ ਦਾ ਖਦਸ਼ਾ ਇਹ ਆ ਕਿ ਸਾਡੇ ਜਿਹੜੀ ਇਹ ਇਨਵੋਲਵਮੈਂਟ ਹੈਗੀ ਆ ਸੈਂਟਰ ਗਵਰਨਮੈਂਟ ਦੇ ਵਿੱਚ ਸਾਡੀਆਂ ਖੇਤਰੀ ਪਾਰਟੀਆਂ ਦੀ, ਚਾਹੇ ਉਹ ਨਾਰਥ ਦੀਆਂ ਹੈਗੀਆਂ, ਚਾਹੇ ਕੋਈ ਹੋਰ ਰਾਜ ਹੈਗੇ ਆ ਇੰਡੀਆ ਦੇ, ਉਹਨਾਂ ਦੀ ਪਹਿਲਾਂ ਹੀ ਬਹੁਤ ਘੱਟ ਹੈਗੀ ਆ। ਜੇਕਰ ਇਹ ਸੀਟਾਂ ਵਧਾ ਦਿੱਤੀਆਂ ਤਾਂ ਜਿਹੜੀ ਸਾਡੀ ਥੋੜ੍ਹੀ ਬਹੁਤੀ ਵੀ ਇਨਵੋਲਵਮੈਂਟ ਹੈਗੀ ਆ ਉਹ ਬਹੁਤ ਘਟ ਜਾਊਗੀ।
ਜੇ ਅਸੀਂ ਵੀ ਪੰਜਾਬ ਦੇ ਹਿਸਾਬ ਨਾਲ ਅਸੀਂ ਦੇਖੀਏ ਤਾਂ ਸਾਨੂੰ ਇੱਕ ਵਾਰੀ ਤਾਂ ਦੇਖ ਕੇ ਲੱਗਦਾ ਕਿ ਇਹ 13 ਤੋਂ 18 ਸੀਟਾਂ ਹੋ ਜਾਊਗੀਆਂ ਲੋਕ ਸਭਾ ਦੀਆਂ, ਪਰ ਜੇਕਰ ਅਸੀਂ ਪੂਰੇ ਬਾਕੀ ਦੇਸ਼ ਦੀ ਆਬਾਦੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਬਹੁਤ ਥੋੜ੍ਹਾ ਹਿੱਸਾ ਆ। ਸਾਡਾ ਜਿਹੜਾ ਸੈਂਟਰ ਦੀ ਪੋਲਿਟਿਕਸ ਦੇ ਵਿੱਚ ਹਿੱਸਾ ਹੋਊਗਾ, ਉਹ ਲਗਭਗ ਜੇ 140 ਕਰੋੜ ਦੀ ਜਨਸੰਖਿਆ ਹੈਗੀ ਆ ਤਾਂ ਉਹ ਇਹ 2 ਪੁਆਇੰਟ ਕੁਝ ਯਾਨੀ ਕਿ ਪਰਸੈਂਟ ਦਾ ਇਹ ਸਾਡਾ ਕੋਈ ਸ਼ੇਅਰ ਹੋਊਗਾ। ਇਸੇ ਤਰ੍ਹਾਂ ਸਾਰੇ ਰਾਜਾਂ ਦੀ ਜਿਹੜੀ ਇਨਵੋਲਵਮੈਂਟ ਹੈਗੀ ਆ, ਉਹ ਸੈਂਟਰ ਗੌਰਮੈਂਟ ਨੂੰ ਬਣਾਉਣ ਦੇ ਵਿੱਚ ਬਹੁਤ ਘੱਟ ਜਾਊਗੀ। ਸਿਰਫ ਇਹ ਜਿਹੜੇ ਪੰਜ ਸੱਤ ਇਹ ਰਾਜ ਹੈਗੇ ਆ, ਇਹੀ ਮਿਲ ਕੇ ਯਾਨੀ ਕਿ ਪੀਐਮ ਬਣਾ ਦਿਆ ਕਰੂਗਾ। ਤੇ ਜਿਹੜਾ ਵੀ ਬੰਦੇ ਨੇ ਜਾਂ ਪਾਰਟੀ ਨੇ ਪੀਐਮ ਬਣਨਾ, ਉਹ ਵੀ ਜ਼ਾਹਰ ਆ ਕਿ ਇਹ ਜਿਹੜੇ ਪੰਜ ਸੱਤ ਰਾਜ ਹੋਊਗੇ, ਉਹਨਾਂ ਨੂੰ ਹੀ ਇਹ ਪ੍ਰੈਫਰ ਕਰਿਆ ਕਰੂਗੇ। ਉਹਨਾਂ ਦੀਆਂ ਮੰਗਾਂ ਜਾਂ ਕੋਈ ਸਹੂਲਤ ਦੇਣੀ ਆ ਜਾਂ ਡਿਵੈਲਪਮੈਂਟ ਕਰਨੀ ਆ, ਇਹਨਾਂ ਨੂੰ ਜ਼ਿਆਦਾ ਮੁੱਖ ਤੌਰ ਤੇ ਅੱਗੇ ਦੇਖਿਆ ਜਾਊਗਾ ਇਹਨਾਂ ਰਾਜਾਂ ਨੂੰ। ਸੋ ਇਹ ਖਦਸ਼ਾ ਕਰਕੇ ਐਮ.ਕੇ. ਸਟਾਲਿਨ ਨੇ ਇਹ ਜਿਹੜੇ ਸੱਤ ਜਿਹੜੇ ਰਾਜਾਂ ਦੇ ਇਹ ਸੀਐਮ ਸੀਗੇ, ਉਹਨਾਂ ਨੂੰ ਲੈਟਰ ਲਿਖਿਆ ਹੈ ਕਿ ਆਪਾਂ ਇਕਜੁੱਟ ਹੋ ਕੇ ਇਸ ਚੀਜ਼ ਦੇ ਖਿਲਾਫ ਇਹ ਆਪਾਂ ਮੋਰਚਾ ਖੋਲ੍ਹਦੇ ਆ। ਸੋ ਇਹਦੇ ਵਿੱਚ ਪੰਜਾਬ ਦੇ ਸੀਐਮ ਨੇ ਉਹਨਾਂ ਦਾ ਜਵਾਬ ਦਿੱਤਾ, ਨਹੀਂ ਦਿੱਤਾ, ਉਹ ਗੱਲ ਅਲੱਗ ਹੈਗੀ ਆ। ਪਰ ਦੋ ਤਿੰਨ ਜਿਹੜੇ ਰਾਜ ਹੈਗੇ ਆ, ਉਹਨਾਂ ਦਾ ਪਤਾ ਲੱਗਿਆ ਕਿ ਉਹਨਾਂ ਨੇ ਪੂਰਾ ਸਮਰਥਨ ਐਮ.ਕੇ. ਸਟਾਲਿਨ ਨੂੰ ਦੇਣ ਦੀ ਇਹ ਘੋਸ਼ਣਾ ਕਰ ਦਿੱਤੀ ਆ। ਇਸ ਤਰ੍ਹਾਂ ਇੱਕ ਇਹ ਸੈਂਟਰ ਗੌਰਮੈਂਟ ਬੀਜੇਪੀ ਤਾਂ ਇੱਕ ਜਿਹੜੇ ਸਾਊਥ ਦੇ ਵਿੱਚ ਹੈਗਾ ਐਮ.ਕੇ. ਸਟਾਲਿਨ, ਇੱਕ ਤਰ੍ਹਾਂ ਦੇ ਨਾਲ ਪੂਰਾ ਇਸ ਵੇਲੇ ਕਲੈਸ਼ ਉਹ ਬੰਦਾ ਕਰ ਰਿਹਾ ਆ ਇਹ ਬੀਜੇਪੀ ਦੇ ਨਾਲ ਜਾਂ ਸੈਂਟਰ ਗੌਰਮੈਂਟ ਦੇ ਨਾਲ। ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਐਮ.ਕੇ. ਸਟਾਲਿਨ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਸੀਗੀ ਗੌਰਮੈਂਟ ਦੀ ਜਾਂ ਸੈਂਟਰ ਗੌਰਮੈਂਟ ਦੀ, ਉਹਦੇ ਖਿਲਾਫ ਵੀ ਇਹ ਪੂਰਾ ਆਪਣਾ ਮੋਰਚਾ ਖੋਲ੍ਹ ਕੇ ਇਹਨਾਂ ਨੇ ਇਹ ਪੂਰਾ ਉੱਥੇ ਪ੍ਰੋਟੈਸਟ ਕੀਤਾ ਸੀ। ਤੁਸੀਂ ਦੇਖਿਆ ਹੋਣਾ, ਲੋਕਾਂ ਨੇ ਕਾਲਕ ਵਗੈਰਾ ਵੀ ਪੋਥੇ ਸੀਗੇ, ਇਹ ਜਿਹੜੇ ਵੀ ਇੱਥੇ ਬੋਰਡ ਲੱਗੇ ਹੁੰਦੇ ਸੀਗੇ ਹਿੰਦੀ ਦੇ ਵਿੱਚ। ਅਸਲ ਦੇ ਵਿੱਚ ਇਹ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਸੀਗੀ, ਉਹਦੇ ਵਿੱਚ ਜਿੱਦਾਂ ਥ੍ਰੀ ਲੈਂਗੁਏਜ ਵਾਲਾ ਸਿਸਟਮ ਸੈਂਟਰ ਗੌਰਮੈਂਟ ਨੇ ਕੀਤਾ ਸੀਗਾ, ਜਿਹਦੇ ਵਿੱਚ ਇੱਕ ਕਿਸੇ ਵੀ ਸਟੇਟ ਦੀ ਯਾਨੀ ਕਿ ਲੈਂਗੁਏਜ ਹੋਊਗੀ ਜਿਹੜੀ ਉੱਥੇ ਦੀ ਮਾਤ ਭਾਸ਼ਾ ਹੈਗੀ ਆ, ਇੱਕ ਇੰਗਲਿਸ਼ ਹੋਊਗੀ, ਤੀਜੀ ਭਾਸ਼ਾ ਉਹ ਹਿੰਦੀ ਵੀ ਰੱਖ ਸਕਦੇ ਸੀ ਜਾਂ ਕੋਈ ਹੋਰ ਉਹ ਰੱਖਣੀ ਚਾਹੁੰਦੇ ਆ ਕੋਈ ਵੀ ਰਾਜ, ਉਹ ਰੱਖ ਸਕਦੇ ਸੀਗੇ। ਪਰ ਇਹ ਜ਼ਾਹਰ ਆ ਕਿ ਕੋਈ ਵੀ ਰਾਜ ਜਦੋਂ ਹੁਣ ਇਹ ਥ੍ਰੀ ਲੈਂਗੁਏਜ ਵਾਲਾ ਸਿਸਟਮ ਅਪਣਾਊਗਾ, ਬਹੁਤ ਸਾਰੇ ਰਾਜਾਂ ਨੇ ਆਲਰੇਡੀ ਇਹ ਜਿਹੜੀ ਨੈਸ਼ਨਲ ਐਜੂਕੇਸ਼ਨ ਇਹ ਪਾਲਿਸੀ ਹੈਗੀ ਆ, ਜਿਹੜੀ ਨਿਊ ਇਹ ਹੈਗੀ ਆ, ਉਹਨੂੰ ਅਪਣਾਇਆ ਹੋਇਆ ਹੀ ਆ। ਸੋ ਜ਼ਾਹਰ ਆ ਕਿ ਜਿਹੜੀ ਤੀਜੀ ਲੈਂਗੁਏਜ ਆ, ਉਹ ਨੈਚੁਰਲੀ ਹਿੰਦੀ ਹੀ ਰੱਖੂਗੇ, ਕਿਉਂਕਿ ਜ਼ਿਆਦਾਤਰ ਇੱਥੇ ਬੋਲੀ ਜਾਂਦੀ ਆ। ਪਰ ਇਹ ਜਿਹੜਾ ਐਮ.ਕੇ. ਸਟਾਲਿਨ ਬੰਦਾ ਸੀਗਾ, ਇਹ ਕਹਿੰਦਾ ਸੀਗਾ ਕਿ ਆਪਾਂ ਜਿਹੜੀ ਇਹ ਨਿਊ ਐਜੂਕੇਸ਼ਨ ਪਾਲਿਸੀ ਹੈਗੀ ਆ, ਤਾਮਿਲਨਾਡੂ ਦੇ ਵਿੱਚ ਲਾਗੂ ਨਹੀਂ ਕਰਨੀ ਹੈਗੀ। ਇੱਥੇ ਟੂ ਲੈਂਗੁਏਜ ਸਿਸਟਮ ਜਿਹੜਾ ਪਹਿਲਾਂ ਤੋਂ ਚੱਲਿਆ ਆ ਰਿਹਾ ਸੀ, ਉਹ ਹੀ ਲਾਗੂ ਰੱਖਾਂਗੇ, ਇੱਕ ਤਾਮਿਲ ਤੇ ਇੰਗਲਿਸ਼। ਤੇ ਇਹਨੇ ਬੜਾ ਐਨ ਠੋਕ ਕੇ ਜਵਾਬ ਦਿੱਤਾ ਸੀਗਾ। ਤੇ ਇਹ ਜਿੱਦਾਂ ਹੁਣ ਉਹ ਨੈਸ਼ਨਲ ਐਜੂਕੇਸ਼ਨ ਪਾਲਿਸੀ ਵਾਲਿਆਂ ਨੇ ਇਹ ਜਿਹੜੀ ਸੈਂਟਰ ਗੌਰਮੈਂਟ ਨੇ ਇਹ ਲਾਗੂ ਕਰਨ ਦੇ ਲਈ ਕਿਹਾ ਸੀ ਕਿ ਜਿਹੜੇ ਰਾਜ ਵੀ ਇਹ ਲਾਗੂ ਕਰੂਗੇ, ਉਹਨਾਂ ਨੂੰ 2000 ਕਰੋੜ ਰੁਪਏ ਤੱਕ ਦਾ ਯਾਨੀ ਕਿ ਇੱਕ ਤਰ੍ਹਾਂ ਨਾਲ ਸਹਾਇਤਾ ਰਾਸ਼ੀ ਦਿੱਤੀ ਜਾਊਗੀ। ਪਰ ਇਹ ਐਮ.ਕੇ. ਸਟਾਲਿਨ ਨੇ ਕਿਹਾ ਸੀ ਕਿ ਸਾਨੂੰ 2000 ਕੀ, ਸਾਨੂੰ ਤੁਸੀਂ 10,000 ਕਰੋੜ ਰੁਪਈਆ ਵੀ ਜੇਕਰ ਤੁਸੀਂ ਦਓਗੇ ਤਾਂ ਵੀ ਅਸੀਂ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈਗੀ ਆ, ਉਹਨੂੰ ਲਾਗੂ ਨਹੀਂ ਕਰਾਂਗੇ।
ਜੇਕਰ ਅਸੀਂ ਗੱਲ ਕਰੀਏ ਕਿ ਪੰਜਾਬ ਵਾਲੇ ਇਸ ਲੈਵਲ ਤੱਕ ਕੋਈ ਸਟੈਂਡ ਲੈ ਸਕਦੇ ਆ ਜਾਂ ਨਹੀਂ ਲੈ ਸਕਦੇ, ਉਹ ਮੈਂ ਕਹਿ ਨਹੀਂ ਸਕਦਾ, ਪਰ ਪੰਜਾਬ ਦਾ ਜਿਹੜਾ ਰੂਰਲ ਇਹ ਡਿਵੈਲਪਮੈਂਟ ਫੰਡ ਜਿਹੜਾ ਸੀਗਾ ਇਹਨਾਂ ਨੇ ਲੈਣਾ ਆ ਸੈਂਟਰ ਗਵਰਨਮੈਂਟ ਤੋਂ, ਉਹਦੇ ਲਈ ਹੀ ਇਹ ਪੂਰੀਆਂ ਲੇਲੜੀਆਂ ਕੱਢ ਰਹੇ ਆ। ਇਹ ਸੁਪਰੀਮ ਕੋਰਟ ਤੱਕ ਵੀ ਪਿਛਲੇ 4-5 ਮਹੀਨੇ ਤੋਂ ਚੱਲ ਗਏ ਆ। ਇਹ 8000 ਦਾ 10,000 ਕਰੋੜ ਰੁਪਈਆ ਹੈਗਾ ਤੇ ਉਹ ਲੈਣ ਦੇ ਲਈ ਵੀ ਇਹ ਪੂਰਾ ਜ਼ੋਰ ਲਾ ਰਹੇ ਆ। ਪਰ ਦੂਸਰੇ ਪਾਸੇ MK Stalin ਵਰਗੇ ਬੰਦੇ ਵੀ ਹੈਗੇ ਆ ਕਿ ਕਹਿੰਦੇ ਜੇਕਰ ਤੁਸੀਂ ਸਾਨੂੰ 2000 ਕਰੋੜ ਕੀ 10,000 ਕਰੋੜ ਰੁਪਈਆ ਤੱਕ ਵੀ ਦਊਂਗੇ ਸੈਂਟਰ ਗਵਰਨਮੈਂਟ ਵਾਲੇ, ਤਾਂ ਵੀ ਅਸੀਂ ਇਹ ਐਜੂਕੇਸ਼ਨ ਜਿਹੜੀ ਨਵੀਂ ਪਾਲਿਸੀ ਹੈਗੀ ਇਹ ਲਾਗੂ ਨਹੀਂ ਕਰਾਂਗੇ। ਇਸ ਲੈਵਲ ਤੇ ਉਹ ਬੰਦਾ ਸਟੈਂਡ ਲੈ ਰਿਹਾ। ਮੈਨੂੰ ਲੱਗਦਾ ਬਾਕੀ ਰਾਜਾਂ ਨੂੰ ਵੀ ਉਸ ਬੰਦੇ ਦਾ ਜ਼ਰੂਰ ਸਾਥ ਦੇਣਾ ਚਾਹੀਦਾ, ਕਿਉਂਕਿ ਜਿਹੜੀ ਪਾਵਰ ਹੈਗੀ ਆ ਪਹਿਲੇ ਹੀ ਸੈਂਟਰਲਾਈਜ਼ ਕੀਤੀ ਜਾ ਰਹੀ ਆ। ਜਿਹੜਾ ਇਹ ਫੈਡਰਲ ਢਾਂਚਾ ਹੈਗਾ ਜਿਹਦੇ ਵਿੱਚ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਆ, ਜੋ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਵੀ ਗੱਲਾਂ ਕੀਤੀਆਂ ਗਈਆਂ ਸੀਗੀਆਂ, ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਤਰ੍ਹਾਂ ਨਾਲ ਬਹੁਤ ਹੀ ਘੱਟ ਕੀਤਾ ਜਾ ਰਿਹਾ ਆ ਤੇ ਜਿਹੜੀਆਂ ਰਾਜਾਂ ਦੀਆਂ ਪਾਵਰਸ ਹੈਗੀਆਂ ਉਹਨਾਂ ਨੂੰ ਦਿਨ ਪਰ ਦਿਨ ਘਟਾਇਆ ਜਾ ਰਿਹਾ। ਇਹ ਇੱਕ ਤਰ੍ਹਾਂ ਦੇ ਨਾਲ ਸਾਰੇ ਰਾਜ ਇਕੱਠੇ ਹੋ ਕੇ ਜੇਕਰ ਇਸ ਤਰ੍ਹਾਂ ਦੀ ਆਵਾਜ਼ ਚੱਕਦੇ ਆ ਤਾਂ ਬਹੁਤ ਸਾਰੀਆਂ ਪਾਲਿਸੀਜ਼ ਹੈਗੀਆਂ ਜਿਹੜੀਆਂ ਰਾਜ ਆਪ ਮਿਲ ਕੇ ਬਣਾ ਸਕਦੇ ਆ। ਜਿਸ ਤਰ੍ਹਾਂ ਪਿੱਛੇ ਜੇ ਮਮਤਾ ਬੈਨਰਜੀ ਨੇ ਵੀ ਇੱਕ ਬਿਆਨ ਕੀਤਾ ਸੀ, ਨੀਤੀ ਆਯੋਗ ਦੀ ਇਹ ਮੀਟਿੰਗ ਹੋਈ ਸੀ ਕਿ ਜਿਹੜੇ ਵਿਦੇਸ਼ ਮੰਤਰਾਲੇ ਹੈਗੇ ਆ ਜਾਂ ਫੌਜ ਹੈਗੀ ਆ ਉਹ ਸੈਂਟਰ ਗਵਰਨਮੈਂਟ ਇਕੱਲੀ ਦੇਖੇ, ਬਾਕੀ ਜਿੰਨੀਆਂ ਵੀ ਇਹ ਨੀਤੀਆਂ ਹੈਗੀਆਂ ਖੇਤੀ ਨੂੰ ਲੈ ਕੇ, ਐਗਰੀਕਲਚਰ ਨੂੰ ਲੈ ਕੇ ਜਾਂ ਹੋਰ ਜਿੰਨੇ ਵੀ ਵਿਭਾਗ ਹੈਗੇ ਆ, ਉਹ ਰਾਜਾਂ ਦੇ ਆਪਸੀ ਜਿਹੜੇ ਉਹਨਾਂ ਦੇ ਕੰਟਰੋਲ ਦੇ ਵਿੱਚ ਹੋਣੇ ਚਾਹੀਦੇ ਆ। ਹਾਲਾਂਕਿ ਉਹਨਾਂ ਦੀ ਗੱਲ ਨੂੰ ਕਿਸੇ ਨੇ ਇਹ ਬਾਹਲਾ ਮੰਨਿਆ ਨਹੀਂਗਾ ਤੇ ਉਹਨਾਂ ਦੇ ਉੱਥੇ ਜਿਹੜਾ ਲੈਕਚਰ ਕਰਦੇ ਸੀਗੇ ਮਾਈਕ ਵਗੈਰਾ ਵੀ ਵਿੱਚੇ ਬੰਦ ਕਰ ਦਿੱਤੇ ਗਏ ਸੀਗੇ। ਪਰ ਇਸੇ ਤਰ੍ਹਾਂ ਜੇਕਰ ਇਹ ਸਾਰੇ ਰਾਜ ਮਿਲ ਕੇ ਆਵਾਜ਼ ਚੱਕਦੇ ਆ ਤਾਂ ਜਿਹੜੇ ਰਾਜਾਂ ਦੇ ਵੱਧ ਅਧਿਕਾਰ ਆ ਉਹਨਾਂ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਇਹ ਆਪਣੀ ਪੂਰੀ ਖਬਰ ਸੀਗੀ। ਵਧੀਆ ਲੱਗੀ ਥੱਲੇ ਕਮੈਂਟ ਕਰਕੇ ਦੱਸ ਦਿਓ, ਕੋਈ ਕਮੀ ਪੇਸ਼ੀ ਆ ਤਾਂ ਵੀ ਜ਼ਰੂਰ ਦੱਸਿਓ, ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।